gurudwara majnu ka tila ਸਾਹਿਬ ਦਾ ਇਤਿਹਾਸ ਆਪ ਜੀ ਨਾਲ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ। ਗੁਰਦੁਆਰਾ ਮਜਨੂੰ ਕਾ ਟਿੱਲਾ ਜਮਨਾ ਦੇ ਕੰਢੇ ਨਾਰਥ ਦਿੱਲੀ ਵਿੱਚ ਸਥਿਤ ਹੈ। ਇਸ ਇਤਿਹਾਸਕ ਗੁਰੂ ਘਰ ਦਾ ਨਿਰਮਾਣ ਸਰਦਾਰ ਬਘੇਲ ਸਿੰਘ ਨੇ 1783 ਵਿੱਚ ਕਰਵਾਇਆ ਸੀ, ਜਦੋਂ ਸਰਦਾਰ ਬਘੇਲ ਸਿੰਘ ਦੀ ਅਗਵਾਈ ਵਿੱਚ 30,000 ਸਿੱਖਾਂ ਨਾਲ ਦਿੱਲੀ ਫਤਿਹ ਕਰਕੇ ਲਾਲ ਕਿਲ੍ਹੇ 'ਤੇ ਕਬਜ਼ਾ ਕੀਤਾ ਸੀ। ਉਸ ਤੋਂ ਬਾਅਦ ਦਿੱਲੀ ਦੇ ਮੁਗਲ ਬਾਦਸ਼ਾਹ ਸ਼ਾਹ ਆਲਮ ਨੇ ਸਰਦਾਰ ਬਘੇਲ ਸਿੰਘ ਹੋਣਾਂ ਤੋਂ ਮਾਫੀ ਮੰਗੀ ਅਤੇ ਇਹ ਬੇਨਤੀ ਕੀਤੀ ਕਿ ਲਾਲ ਕਿਲ੍ਹਾ ਉਹਨਾਂ ਨੂੰ ਵਾਪਸ ਕੀਤਾ ਜਾਵੇ ਤੇ ਉਸ ਦੇ ਬਦਲੇ ਦਿੱਲੀ ਦੇ ਸਾਰੇ ਗੁਰੂ ਘਰਾਂ ਦਾ ਨਿਰਮਾਣ ਸਰਕਾਰ ਕਰਾਵੇਗੀ। ਇਸ ਤਰ੍ਹਾਂ ਇਸ ਗੁਰੂ ਘਰ ਦਾ ਨਿਰਮਾਣ ਕੀਤਾ ਗਿਆ ਸੀ। ਇਸ ਪਵਿੱਤਰ ਗੁਰੂ ਘਰ ਵਿੱਚ ਆਪਣੀ ਪਹਿਲੀ ਉਦਾਸੀ ਸਮੇਂ ਗੁਰੂ ਨਾਨਕ ਦੇਵ ਜੀ ਆਏ ਸਨ। ਉਸ ਤੋਂ ਬਾਅਦ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਪਾਤਸ਼ਾਹ ਤੇ ਗੁਰੂ ਹਰਰਾਏ ਸਾਹਿਬ ਵੀ ਇੱਥੇ ਆਏ ਸਨ। ਇਸ ਕਰਕੇ ਇਹ ਗੁਰੂ ਘਰ ਸਿੱਖਾਂ ਲਈ ਬਹੁਤ ਹੀ ਖਾਸ ਹੈ। ਜਦੋਂ ਆਪਣੀ ਪਹਿਲੀ ਉਦਾਸੀ ਪੂਰੀ ਕਰਦੇ ਸਮੇਂ ਗੁਰੂ ਨਾਨਕ ਦੇਵ ਜੀ ਇੱਥੇ ਆਏ ਸਨ ਤੇ ਇਹ ਜਮਨਾ ਦੇ ਕੰਢੇ ਦੇ ਉੱਤੇ ਇੱਕ ਟਿੱਲਾ ਬਣਾ ਕੇ ਇੱਕ ਫਕੀਰ ਰਹਿੰਦਾ ਸੀ, ਜੋ ਕਿ ਗੁਰੂ ਦੀ ਲੀਨ ਵਿੱਚ, ਭਗਤੀ ਵਿੱਚ ਬਹੁਤ ਹੀ ਜ਼ਿਆਦਾ ਲੀਨ ਸੀ। ਇਸ ਕਰਕੇ ਉਸ ਦਾ ਨਾਮ ਮਜਨੂੰ ਰੱਖਿਆ ਸੀ ਸੰਗਤ ਲਈ। ਇਸ ਕਰਕੇ ਇਹ ਗੁਰੂ ਘਰ ਦਾ ਨਾਮ ਮਜਨੂੰ ਕਾ ਟਿੱਲਾ ਰੱਖਿਆ ਗਿਆ।